aam aadmi party ਦੇ ਚਰਚਿਤ ਤੇ ਵਿਵਾਦਤ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਹਲਕਾ ਸਨੌਰ ਤੋਂ। ਹਰਮੀਤ ਸਿੰਘ ਪਠਾਣਮਾਜਰਾ ਨੇ ਜਦੋਂ ਤੋਂ ਵੀਡੀਓ ਜਾਰੀ ਕੀਤਾ, ਉਸ ਤੋਂ ਬਾਅਦ ਸਿਆਸੀ ਹਲਚਲ ਐਸੀ ਹੋਈ ਹੈ ਕਿ ਬੇਸ਼ੱਕ ਉਹਨਾਂ ਦੇ ਸਾਥੀ ਵਿਧਾਇਕਾਂ ਨੇ ਕੰਨ ਤੇ ਜੂੰ ਨਹੀਂ ਸਰਕੀ, ਜਿਨ੍ਹਾਂ ਨੂੰ ਉਹਨਾਂ ਨੇ ਲਾਂਭੇ ਵੀ ਬੜੇ ਤਗੜੇ ਦਿੱਤੇ, ਇੱਥੋਂ ਤੱਕ ਕਿਹਾ ਕਿ ਦੁਰ ਲਾਹਨਤ ਹੈ ਇਹੋ ਜਿਹੇ ਮੇਰੇ ਦੋਸਤਾਂ ਤੇ ਜਿਹੜੇ ਇਸ ਔਖੀ ਘੜੀ 'ਚ ਮੇਰੇ ਨਾਲ ਨਹੀਂ ਖੜੇ। ਹਾਲਾਂਕਿ ਬਾਕੀ ਵਿਧਾਇਕਾਂ ਨੂੰ ਜਿਨ੍ਹਾਂ ਜਿਨ੍ਹਾਂ ਨੂੰ ਇਸ਼ਾਰਾ ਕੀਤਾ ਗਿਆ, ਉਹ ਖੁਦ ਜਾਣਦੇ ਨੇ ਕਿ ਕਿਹਨਾਂ ਨੂੰ ਹਰਮੀਤ ਸਿੰਘ ਪਠਾਣਮਾਜਰਾ ਨੇ ਕਿਹਾ। ਬੇਸ਼ੱਕ ਖੁਦ ਉਹ ਫਰਾਰ ਚੱਲ ਰਿਹਾ ਵਿਧਾਇਕ ਹੈ, ਪਰ ਉਹਨਾਂ ਦੇ ਪਰਿਵਾਰ ਨੂੰ ਲੈ ਕੇ, ਉਸਨੇ ਆਪਣੇ ਪਰਿਵਾਰ ਨੂੰ ਲੈ ਕੇ ਚਿੰਤਾ ਜ਼ਾਹਰ ਕਰਦਿਆਂ ਵੀਡੀਓ ਦੇ ਵਿੱਚ ਇਹ ਵੀ ਆਖਿਆ ਕਿ ਮੇਰੀ ਪਤਨੀ ਤੇ ਮੇਰੇ ਬੱਚੇ ਤੇ ਜਦੋਂ ਗੱਲ ਆਉਂਦੀ ਹੈ ਤਾਂ ਫਿਰ ਬੜਾ ਦੁੱਖ ਲੱਗਦਾ ਹੈ। ਮੇਰੇ ਨਾਲ ਨਜਿੱਠਣਾ ਕਿਸੇ ਨੇ ਤਾਂ ਜਿਵੇਂ ਮਰਜ਼ੀ ਨਜਿੱਠੇ, ਪਰ ਮੇਰੇ ਪਰਿਵਾਰ ਨੂੰ ਤੰਗ ਕਿਉਂ ਕੀਤਾ ਜਾ ਰਿਹਾ? ਤਾਂ ਇਸੇ ਵੀਡੀਓ ਨੂੰ ਦੇਖਦੇ ਹੋਇਆਂ ਉਸ ਤੋਂ ਬਾਅਦ ਉਹਨਾਂ ਦੇ ਸਿਆਸੀ ਸ਼ਰੀਕਾਂ ਨੇ ਲਗਾਤਾਰ ਹਰਮੀਤ ਸਿੰਘ ਪਠਾਣਮਾਜਰਾ ਦੇ ਪਰਿਵਾਰ ਦੇ ਨਾਲ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਵਿੱਚੋਂ ਖਾਸ ਕਰਕੇ ਤਿੰਨ ਚਿਹਰੇ ਚਰਚਾ ਦਾ ਵਿਸ਼ਾ ਬਣੇ। ਪਹਿਲਾਂ ਤਾਂ ਹਲਕਾ ਸਨੌਰ ਤੋਂ ਜਿਹੜੇ ਉਹਨਾਂ ਦੇ ਬਿਲਕੁਲ ਸਿਆਸੀ ਸ਼ਰੀਕ ਬਣ ਕੇ ਚੋਣ ਵੀ ਵੀਹ ਸੌ ਬਾਈ ਦੇ ਵਿੱਚ ਲੜੇ ਸੀ, ਹਰਿੰਦਰਪਾਲ ਸਿੰਘ ਚੰਦੂ ਮਾਜਰਾ, ਸਾਬਕਾ ਵਿਧਾਇਕ, ਉਹ ਵੀ ਹਰਮੀਤ ਸਿੰਘ ਪਠਾਣਮਾਜਰਾ ਦੀ ਪਤਨੀ ਦਾ ਹਾਲ ਚਾਲ ਜਾਣਨ ਲਈ ਜਾਂਦੇ ਨੇ, ਪਰਿਵਾਰ ਦੇ ਕੋਲ ਜਾਂਦੇ ਨੇ, ਜਿਹੜੇ ਕਿ ਪੁਲਿਸ ਦੇ ਵੱਡੇ ਸੁਰੱਖਿਆ ਦੇ ਘੇਰੇ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ ਹਰਮੀਤ ਸਿੰਘ ਪਠਾਣਮਾਜਰਾ ਦੀ ਪਤਨੀ ਨੂੰ। ਹਾਲਾਂਕਿ ਬੀਤੇ ਦਿਨ ਜਦੋਂ ਉਹਨਾਂ ਨੂੰ ਪਟਿਆਲਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਉਦੋਂ ਵੀ ਪੁਲਿਸ ਸੁਰੱਖਿਆ ਬਹੁਤ ਵੱਡੀ ਗਿਣਤੀ ਦੇ ਵਿੱਚ ਲਗਾਈ ਗਈ ਸੀ, ਜਿੱਥੇ ਸੁਰਜੀਤ ਸਿੰਘ ਰਖੜਾ ਨੂੰ ਮਿਲਣ ਵੀ ਨਹੀਂ ਦਿੱਤਾ ਗਿਆ। ਸੁਰਜੀਤ ਸਿੰਘ ਰਖੜਾ ਫਿਰ ਦੂਜੇ ਉਹ ਆਗੂ ਨੇ ਜਿਹੜੇ ਕਿ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਕੱਲ੍ਹ ਹਿੱਸਾ ਨੇ, ਹਰਿੰਦਰਪਾਲ ਸਿੰਘ ਚੰਦੂ ਮਾਜਰਾ ਵੀ। ਫਿਰ ਹਰਿੰਦਰਪਾਲ ਸਿੰਘ ਚੰਦੂ ਮਾਜਰਾ ਤੋਂ ਬਾਅਦ ਸੁਰਜੀਤ ਸਿੰਘ ਰਖੜਾ ਆਉਂਦੇ ਨੇ, ਜਿਹੜੇ ਕਿ ਪਟਿਆਲੇ ਜ਼ਿਲ੍ਹੇ ਦੇ ਨਾਲ ਸੰਬੰਧ ਰੱਖਦੇ ਨੇ, ਔਰ ਉਹਨਾਂ ਨੇ ਵੀ ਮਿਲਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਮਿਲਣ ਨਹੀਂ ਦਿੱਤਾ ਗਿਆ। ਤਾਂ ਫਿਰ ਬਾਅਦ ਵਿੱਚ ਉਹਨਾਂ ਨੇ ਫੋਨ ਦੇ ਉੱਤੇ ਗੱਲਬਾਤ ਕੀਤੀ ਹਰਮੀਤ ਸਿੰਘ ਪਠਾਣਮਾਜਰਾ ਦੀ ਪਤਨੀ ਦੇ ਨਾਲ ਕਿ ਉਹਨਾਂ ਦੀ ਹਾਲ ਚਾਲ ਉਹਨਾਂ ਦਾ ਕਿਵੇਂ ਹੈ, ਉਹਨਾਂ ਦੀ ਸਿਹਤ ਕਿਵੇਂ ਹੈ, ਕਿਉਂਕਿ ਹਰਮੀਤ ਸਿੰਘ ਪਠਾਣਮਾਜਰਾ ਨੇ ਦਾਅਵਾ ਕੀਤਾ ਸੀ ਕਿ ਪੰਜ ਆਪਰੇਸ਼ਨ ਮੇਰੀ ਪਤਨੀ ਦੇ ਪਹਿਲਾਂ ਹੋ ਚੁੱਕੇ ਨੇ, ਉਹ ਬਹੁਤ ਹੀ ਜਿਹੜਾ ਹੈ ਉਸ ਦੀ ਸਿਹਤ ਨਾਜ਼ੁਕ ਬਣੀ ਹੋਈ ਹੈ ਤੇ ਫਿਰ ਵੀ ਇਸ ਦੇ ਬਾਵਜੂਦ ਵੀ ਕੋਈ ਖਿਆਲ ਨਹੀਂ ਰੱਖਿਆ ਜਾ ਰਿਹਾ, ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਪੰਜਾਬ ਪੁਲਿਸ ਦੇ ਉੱਤੇ, ਪੰਜਾਬ ਸਰਕਾਰ ਦੇ ਉੱਤੇ ਹਰਮੀਤ ਸਿੰਘ ਪਠਾਣਮਾਜਰਾ ਨੇ ਆਪਣੀ ਜੰਮ ਕੇ ਭੜਾਸ ਉਸ ਵੀਡੀਓ ਦੇ ਵਿੱਚ ਕੱਢੀ, ਜਿਹੜੀ ਕਿ ਚਰਚਾ ਦਾ ਵਿਸ਼ਾ ਬਣ ਗਈ। ਹਾਲਾਂਕਿ ਇਸ ਵੀਡੀਓ ਨੂੰ ਲੈ ਕੇ ਵੀ ਚਰਚਾ ਹੈ ਕਿ ਪਟਿਆਲਾ ਪੁਲਿਸ ਇਸ ਕੰਮ ਦੇ ਵਿੱਚ ਫੇਲ ਕਿਉਂ ਨਜ਼ਰ ਆ ਰਹੀ ਹੈ। ਹਰਮੀਤ ਸਿੰਘ ਪਠਾਣਮਾਜਰਾ ਇਸ ਵਕਤ ਕਿਹੜੀ ਜਗ੍ਹਾ ਦੇ ਵਿੱਚ ਬੈਠਾ ਲੁਕਿਆ ਹੋਇਆ ਜਾਂ ਫਰਾਰ ਕਿੱਥੇ ਹੋ ਕੇ ਗਿਆ, ਕੀ ਭਾਰਤ ਦੇ ਵਿੱਚ ਹੀ ਹੈ ਜਾਂ ਕਿਸੇ ਹੋਰ ਦੇਸ਼ ਦੇ ਵਿੱਚੋਂ ਬਹਿ ਕੇ ਵੀਡੀਓ ਜਾਰੀ ਕਰ ਰਿਹਾ ਹੈ? ਇਸ ਦੇ ਬਾਰੇ ਪਟਿਆਲਾ ਪੁਲਿਸ ਹੈ ਉਹ ਫੇਲ ਸਾਬਤ ਹੋਈ ਹੈ, ਹੁਣ ਤੱਕ ਲੱਭ ਹੀ ਨਹੀਂ ਸਕੀ, ਪੈੜਾ ਹੀ ਨਹੀਂ ਨੱਪ ਸਕੀ, ਪਰ ਉਸਦੇ ਪਰਿਵਾਰ ਨੂੰ ਜ਼ਰੂਰ ਨਜ਼ਰਬੰਦ ਕੀਤਾ ਹੋਇਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਬਾਕੀ ਜਿਹੜੇ ਲੀਡਰ ਹਮਦਰਦੀ ਜਤਾ ਰਹੇ ਨੇ ਹਰਮੀਤ ਸਿੰਘ ਪਠਾਣਮਾਜਰਾ ਦੇ ਪਰਿਵਾਰ ਨਾਲ, ਉਹਨਾਂ ਦਾ ਵੀ ਇਹੀ ਕਹਿਣਾ ਹੈ, ਉਹਨਾਂ ਦਾ ਵੀ ਇਹੀ ਦੋਸ਼ ਹੈ ਸਰਕਾਰ ਦੇ ਉੱਤੇ, ਪੁਲਿਸ ਦੇ ਉੱਤੇ ਕਿ ਹਰਮੀਤ ਸਿੰਘ ਪਠਾਣਮਾਜਰਾ ਨੇ ਜੇਕਰ ਕੋਈ ਗੁਨਾਹ ਕੀਤਾ ਹੈ ਤਾਂ ਉਸ ਨੂੰ ਉਸ ਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਇਹ ਉਸ ਦੇ ਰਾਹ ਵਿੱਚ ਅੜਿੱਕਾ ਨਹੀਂ ਬਣਨਗੇ।
ਭਾਵੇਂ ਉਹ ਸਰਜੀਤ ਸਿੰਘ ਰਖੜਾ ਹੋਣ ਜਾਂ ਫਿਰ ਕੁਲਬੀਰ ਸਿੰਘ ਜੀਰਾ ਦੀ ਗੱਲ ਕਰੀਏ। ਫਿਰ ਕਾਂਗਰਸ ਦੇ ਲੀਡਰ ਵੀ ਕੁਲਬੀਰ ਸਿੰਘ ਜੀਰਾ, ਜਿਨ੍ਹਾਂ ਦਾ ਕੀ ਪਟਿਆਲੇ ਜ਼ਿਲ੍ਹੇ ਨਾਲ ਸਿੱਧਾ ਸੰਬੰਧ ਵੀ ਨਹੀਂ ਹੈ, ਉਹਨਾਂ ਨੇ ਵੀ ਇੱਕ ਪ੍ਰੈਸ ਨੋਟ ਜਾਰੀ ਕੀਤਾ ਜਿਸ ਵਿੱਚ ਹਰਮੀਤ ਸਿੰਘ ਪਠਾਣਮਾਜਰਾ ਦੀ ਗੱਲ ਕਹੀ ਹੈ। ਔਰ ਜਿਵੇਂ ਹਰਮੀਤ ਸਿੰਘ ਪਠਾਣਮਾਜਰਾ ਨੇ ਆਪਣੇ ਬਾਕੀ ਸਾਥੀ ਵਿਧਾਇਕਾਂ ਨੂੰ ਭੇਡਾਂ ਦੱਸਿਆ, ਉਸੇ ਤਰ੍ਹਾਂ ਦਾ ਤੰਜ ਕੁਲਬੀਰ ਸਿੰਘ ਜੀਰਾ ਨੇ ਵੀ ਕੱਸਿਆ। ਔਰ ਇਹੀ ਕਿਹਾ ਜਾ ਰਿਹਾ ਸਿਆਸੀ ਸ਼ਰੀਕਾਂ ਦੇ ਵੱਲੋਂ ਵੀ ਹਰਮੀਤ ਸਿੰਘ ਪਠਾਣਮਾਜਰਾ ਦੇ ਕਿ ਪਰਿਵਾਰ ਦਾ ਇਸ ਵਿੱਚ ਕੀ ਕਸੂਰ ਹੈ, ਪਰਿਵਾਰ ਨੂੰ ਤੰਗ ਨਾ ਕੀਤਾ ਜਾਵੇ, ਚਾਹੇ ਉਹ ਹਰਮੀਤ ਸਿੰਘ ਪਠਾਣਮਾਜਰਾ ਦੇ ਬੱਚੇ ਨੇ ਜਾਂ ਫਿਰ ਉਹਨਾਂ ਦੀ ਪਤਨੀ। ਹਾਲਾਂਕਿ ਪਹਿਲਾਂ ਤੋਂ ਆਈਆਂ ਸ਼ਿਕਾਇਤਾਂ ਜਿਹੜੀਆਂ ਸੀ, ਤਿੰਨ ਸੌ ਛਿਹੱਤਰ ਦਾ ਜਿਹੜਾ ਪਰਚਾ ਦਰਜ ਹੋਇਆ ਉਸ ਨੂੰ ਲੈ ਕੇ ਵੀ ਹਰਮੀਤ ਸਿੰਘ ਪਠਾਣਮਾਜਰਾ ਨੇ ਸਵਾਲ ਚੁੱਕਿਆ ਕਿ ਮੇਰੇ ਉੱਤੇ ਉਹ ਵੀ ਪਰਚਾ ਝੂਠਾ ਪਾਇਆ ਗਿਆ, ਗੋਲੀ ਮੈਂ ਚਲਾਈ ਨਹੀਂ ਉਹ ਵੀ ਪਰਚਾ ਪਾ ਦਿੱਤਾ ਗਿਆ, ਤੇ ਫਿਰ ਮਾਈਨਿੰਗ ਦਾ ਪਰਚਾ, ਤੇ ਫਿਰ ਮੇਰੇ ਜਿਹੜੇ ਨਜ਼ਦੀਕੀ ਨੇ ਕਿਸੇ ਕੋਲੋਂ ਭੁੱਕੀ ਜਾਂ ਫੀਮ ਪਤਾ ਨਹੀਂ ਕੀ ਕੁਝ ਫੜਿਆ ਗਿਆ, ਉਸ ਵਿੱਚ ਵੀ ਧੱਕੇ ਨਾਲ ਮਨਵਾਇਆ ਜਾ ਰਿਹਾ ਕਿ ਮੈਨੂੰ ਨਾਮਜ਼ਦ ਕੀਤਾ ਜਾ ਸਕੇ। ਇਹ ਕਿਸੇ ਹੋਰ ਨੇ ਨਹੀਂ ਗੱਲਾਂ ਦੱਸੀਆਂ, ਇਹ ਹਰਮੀਤ ਸਿੰਘ ਪਠਾਣਮਾਜਰਾ ਨੇ ਖੁਦ ਉਸ ਵੀਡੀਓ ਦੇ ਵਿੱਚ ਗੱਲਾਂ ਕਹੀਆਂ ਨੇ। ਹੁਣ ਗੱਲ ਕਰਦੇ ਹਾਂ ਜਿੱਥੇ ਹਰਿੰਦਰਪਾਲ ਸਿੰਘ ਚੰਦੂਮਾਜਰਾ ਹੋਣ ਜਾਂ ਸੁਰਜੀਤ ਸਿੰਘ ਰਖੜਾ ਹੋਣ, ਉਹਨਾਂ ਦਾ ਸਬੰਧ ਤਾਂ ਚਲੋ ਪਟਿਆਲਾ ਜ਼ਿਲ੍ਹੇ ਦੇ ਨਾਲ ਹੈ, ਪਟਿਆਲਾ ਜ਼ਿਲ੍ਹੇ ਦੇ ਵਿੱਚ ਹੀ ਹਲਕਾ ਸਨੌਰ ਪੈਂਦਾ ਹੈ। ਉਹਨਾਂ ਨੇ ਤਾਂ ਹਮਦਰਦੀ ਜਤਾਈ ਔਰ ਪਰਿਵਾਰ ਦੇ ਨਾਲ ਕਿਹਾ, ਭਰੋਸਾ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ। ਇਸ ਸਮੇਂ ਦੇ ਵਿੱਚ ਹਰਮੀਤ ਸਿੰਘ ਪਠਾਣਮਾਜਰਾ ਨੇ ਜੇਕਰ ਗੁਨਾਹ ਕੀਤਾ ਤਾਂ ਸਜ਼ਾ ਮਿਲੇ, ਪਰ ਪਰਿਵਾਰ ਨੂੰ ਤੰਗ ਨਾ ਕੀਤਾ ਜਾਵੇ। ਫਿਰ ਜਦੋਂ ਗੱਲ ਆਉਂਦੀ ਹੈ ਕਾਂਗਰਸੀ ਆਗੂ ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ ਦੀ, ਤਾਂ ਉਹਨਾਂ ਵੱਲੋਂ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਗਿਆ, ਕੀ ਲਿਖਦੇ ਨੇ ਕਿ ਸੱਚ ਬੋਲਣ ਦਾ ਖਮਿਆਜਾ ਭੁਗਤ ਰਹੇ ਵਿਧਾਇਕ ਪਠਾਣਮਾਜਰਾ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਨ ਦੀ ਬਜਾਏ ਝਾੜੂ ਪਾਰਟੀ ਦੇ ਵਿਧਾਇਕ ਆਪਣੀ ਜ਼ਮੀਰ ਮਾਰ ਕੇ ਕੇਜਰੀਵਾਲ ਦੀਆਂ ਭੇਡਾਂ ਬਣ ਚੁੱਕੇ ਨੇ। ਇਹ ਕੁਲਬੀਰ ਜੀਰਾ ਦਾ ਕਹਿਣਾ ਹੈ। ਇਹ ਵੀ ਕਿਹਾ ਗਿਆ ਕਿ ਕੇਜਰੀਵਾਲ ਅਤੇ bhagwant mann ਕਰ ਰਹੇ ਨੇ ਸੱਤਾ ਦੀ ਦੁਰਵਰਤੋਂ। ਪੰਜਾਬ ਵਿੱਚ ਆਏ ਹੜ੍ਹਾਂ ਨਾਲ ਵਾਪਰੇ ਕਹਿਰ ਲਈ ਜ਼ਿੰਮੇਵਾਰ ਅਫਸਰ ਦੇ ਖਿਲਾਫ ਕਾਰਵਾਈ ਕਰਨ ਲਈ ਆਪਣੀ ਹੀ ਸਰਕਾਰ ਅੱਗੇ ਸੱਚ ਬੋਲਣ ਦੀ ਹਿੰਮਤ ਰੱਖਣ ਵਾਲੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਤੇ ਉਸਦੇ ਪਰਿਵਾਰ ਨੂੰ ਭਾਵੇਂ ਸੱਚ ਬੋਲਣ ਦੀ ਕੀਮਤ ਚੁਕਾਉਣੀ ਪੈ ਰਹੀ ਹੈ, ਲੇਕਿਨ ਬੜੀ ਸ਼ਰਮ ਵਾਲੀ ਗੱਲ ਹੈ ਕਿ ਪੰਜਾਬ ਦੇ ਬਾਕੀ ਵਿਧਾਇਕ ਆਪਣੀ ਜ਼ਮੀਰਾਂ ਮਾਰ ਕੇ ਕੇਜਰੀਵਾਲ ਦੀਆਂ ਭੇਡਾਂ ਬਣੇ ਹੋਏ ਨੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਵਿਧਾਨ ਸਭਾ ਹਲਕਾ ਜੀਰਾ ਦੇ ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ ਨੇ ਕੀਤਾ ਹੈ। ਉਹਨਾਂ ਨੇ ਅੱਗੇ ਵੀ ਆਖਿਆ ਕਿ ਪੰਜਾਬ ਦੇ ਲੋਕਾਂ ਨੇ ਬਦਲਾਅ ਲਿਆਉਣ ਲਈ aam aadmi party ਨੂੰ ਭਾਰੀ ਬਹੁਮਤ ਨਾਲ ਜਿਤਾਇਆ ਸੀ, ਕਿਉਂਕਿ ਕੇਜਰੀਵਾਲ ਤੇ bhagwant mann ਨੇ ਇਨਕਲਾਬ ਦੇ ਝੂਠੇ ਸਬਜ਼ ਬਾਗ ਵਿਖਾ ਕੇ ਲੋਕਾਂ ਦਾ ਮਾਈਂਡ ਵਾਸ਼ ਕਰ ਦਿੱਤਾ ਸੀ, ਲੇਕਿਨ ਸੱਤਾ ਤੇ ਕਾਬਜ ਹੋਣ ਤੋਂ ਬਾਅਦ aam aadmi party ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਹਿੱਤਾਂ ਨੂੰ ਕੁਚਲ ਦਿੱਤਾ ਤੇ ਦਿੱਲੀ ਤੋਂ ਆਈ ਕੇਜਰੀਵਾਲ ਦੀ ਟੀਮ ਨੇ ਪੰਜਾਬ ਦੀ ਸੱਤਾ ਉੱਪਰ ਆਪਣਾ ਕਬਜ਼ਾ ਕਰ ਲਿਆ, ਜਿਸ ਦਾ ਨਤੀਜਾ ਇਹ ਹੈ ਕਿ ਪੰਜਾਬ ਵਿੱਚ ਇਸ ਸਮੇਂ ਕੇਜਰੀਵਾਲ ਗਰੁੱਪ ਆਪਣਾ ਤਾਨਾਸ਼ਾਹੀ ਰਾਜ ਕਰ ਰਿਹਾ ਹੈ। ਅੱਗੇ ਉਹਨਾਂ ਨੇ ਵੀ ਆਖਿਆ ਕੁਲਬੀਰ ਸਿੰਘ ਜੀਰਾ ਨੇ ਕਿ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਦੇ ਬਾਕੀ ਵਿਧਾਇਕ ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਬੜੀਆਂ ਆਸਾਂ ਤੇ ਉਮੀਦਾਂ ਨਾਲ ਜਿਤਾ ਕੇ ਵਿਧਾਨ ਸਭਾ ਭੇਜਿਆ, ਉਹ ਵੀ ਕੇਜਰੀਵਾਲ ਦੀਆਂ ਭੇਡਾਂ ਬਣ ਕੇ ਰਹਿ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਵਿਧਾਇਕ ਪਠਾਣਮਾਜਰਾ ਨੇ ਜੇਕਰ ਸੱਚ ਬੋਲਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਉੱਤੇ aam aadmi party ਦੀ ਸਰਕਾਰ ਨੇ ਪਹਿਲਾਂ ਕੇਸ ਦਰਜ ਕਰਵਾ ਦਿੱਤਾ ਤੇ ਹੁਣ ਵਿਧਾਇਕ ਦੇ ਪਰਿਵਾਰ ਨੂੰ ਵੀ ਟੌਰਚਰ ਕੀਤਾ ਜਾ ਰਿਹਾ ਹੈ, ਜੋ ਕਿ ਅਤੀ ਨਿੰਦਣਯੋਗ ਹੈ, ਕਿਉਂਕਿ ਕਿਸੇ ਚੁਣੇ ਹੋਏ ਨੁਮਾਇੰਦੇ ਦੇ ਪਰਿਵਾਰਕ ਮੈਂਬਰਾਂ ਨੂੰ ਅਜਿਹੀ ਮਾਨਸਿਕ ਪਰੇਸ਼ਾਨੀ ਦੇਣਾ ਇਨਕਲਾਬ ਵਾਲਿਆਂ ਨੂੰ ਸ਼ੋਭਾ ਨਹੀਂ ਦਿੰਦਾ। ਕੁਲਬੀਰ ਜੀਰਾ ਨੇ ਵਿਧਾਇਕਾਂ ਨੂੰ ਹਲੂਣਾ ਦਿੰਦੇ ਆਖਿਆ ਕਿ ਅੱਜ ਜੋ ਸਮਾਂ ਪਠਾਣਮਾਜਰਾ ਤੇ ਆਇਆ, ਉਹ ਭਵਿੱਖ ਵਿੱਚ ਕਿਸੇ ਹੋਰ ਵਿਧਾਇਕ ਤੇ ਵੀ ਆ ਸਕਦਾ, ਇਸ ਲਈ ਘੱਟੋ ਘੱਟ ਹੋ ਰਹੀ ਵਧੀਕੀ ਦੇ ਵਿਰੁੱਧ ਹਾ ਦਾ ਨਾਰਾ ਤਾਂ ਮਾਰਨ, ਕਿਉਂਕਿ ਜੇਕਰ ਅਜੇ ਵੀ ਨਾ ਸੰਭਲੇ ਤਾਂ ਆਉਣ ਵਾਲੇ ਸਮੇਂ ਵਿੱਚ ਇਸ ਦੇ ਗੰਭੀਰ ਨਤੀਜੇ ਭੁਗਤਣੇ ਪੈ ਸਕਦੇ ਨੇ। ਇਹ ਕੁਲਬੀਰ ਸਿੰਘ ਜੀਰਾ ਦੇ ਸ਼ਬਦ ਨੇ। ਇਸ ਤੋਂ ਪਹਿਲਾਂ ਹਰਿੰਦਰਪਾਲ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰਖੜਾ ਤੇ ਹੋਰ ਇੱਕ ਜਿਹੜੇ ਸਥਾਨਕ ਲੀਡਰ ਨੇ, ਉਹਨਾਂ ਦੇ ਵੱਲੋਂ ਇਸ ਮਸਲੇ ਦੇ ਵਿੱਚ ਹਰਮੀਤ ਸਿੰਘ ਪਠਾਣਮਾਜਰਾ ਦੇ ਪਰਿਵਾਰ ਨਾਲ ਹਮਦਰਦੀ ਜਤਾਈ ਜਾ ਰਹੀ ਹੈ, ਜਿਸ ਵਿੱਚ ਜਨ ਜਨਵਾਦੀ ਪਾਰਟੀ ਦੇ ਸੂਬਾ ਪ੍ਰਧਾਨ ਅਮਰਜੀਤ ਸਿੰਘ ਜਾਗਦੇ ਰਹੋ ਪਾਰਟੀ ਹੈ ਜਿਹੜੀ, ਉਹਨਾਂ ਦੇ ਵੱਲੋਂ ਵੀ ਇਹ ਹਮਦਰਦੀ ਜਤਾਈ ਜਾ ਚੁੱਕੀ ਹੈ। ਪਰ ਦੂਜੇ ਪਾਸੇ aam aadmi party ਦੇ ਜਿਨ੍ਹਾਂ ਨੂੰ ਹਰਮੀਤ ਸਿੰਘ ਪਠਾਣਮਾਜਰਾ ਨੇ ਵੀ ਚੇਤਾਵਨੀ ਵੀ ਦਿੱਤੀ ਔਰ ਇਹ ਵੀ ਕਿਹਾ ਕਿ ਦੁਰਲਾਹਨਤ ਹੈ ਤੁਹਾਡੇ ਤੇ ਕਿ ਆਪਣੇ ਦੋਸਤ ਨਾਲ ਨਹੀਂ ਖੜੇ ਤੁਸੀਂ, ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ। ਹੁਣ ਹਰਮੀਤ ਸਿੰਘ ਪਠਾਣਮਾਜਰਾ ਦਾ ਇਸ਼ਾਰਾ ਪੰਜਾਬ ਦੇ ਬਾਕੀ ਸਮੂਹ aam aadmi party ਦੇ ਵਿਧਾਇਕਾਂ ਵੱਲ ਹੈ ਜਾਂ ਫਿਰ ਪਟਿਆਲਾ ਜ਼ਿਲ੍ਹੇ ਦੇ ਸਬੰਧ ਨਾਲ, ਜਿਨ੍ਹਾਂ ਨਾਲ ਦੱਸਿਆ ਜਾਂਦਾ ਹੈ ਕਿ ਜਦੋਂ ਸਿਆਸੀ ਸੱਤਾ ਦਾ ਆਨੰਦ ਮਾਣ ਰਹੇ ਸੀ ਹਰਮੀਤ ਸਿੰਘ ਪਠਾਣਮਾਜਰਾ ਤੇ ਪਟਿਆਲਾ ਜ਼ਿਲ੍ਹੇ ਦੇ ਕਈ ਵਿਧਾਇਕ ਹੈ ਜਿਹੜੇ ਉਹਨਾਂ ਦੇ ਨਾਲ ਮਿਲ ਕੇ ਹੀ ਇੱਕ ਲੌਬੀ ਤਿਆਰ ਕਰ ਰਹੇ ਸੀ ਔਰ ਕੀਤੀ ਵੀ ਉਹਨਾਂ ਨੇ, ਔਰ ਪਟਿਆਲਾ ਜ਼ਿਲ੍ਹੇ ਨਾਲ ਸੰਬੰਧਿਤ ਮੰਤਰੀ ਵੀ ਹਰਮੀਤ ਸਿੰਘ ਪਠਾਣਮਾਜਰਾ ਤੋਂ ਪੁੱਛ ਕੇ ਹੀ ਕਦਮ ਪੁੱਟਦੇ ਸੀ। ਇਹ ਵੀ ਇੱਕ ਚਰਚਾ ਦਾ ਵਿਸ਼ਾ ਰਿਹਾ। ਪਰ ਅੱਜ ਹਰਮੀਤ ਸਿੰਘ ਪਠਾਣਮਾਜਰਾ ਜਦੋਂ ਬੋਲੇ ਨੇ ਤੇ ਉਹਨਾਂ ਨੂੰ ਫਿਰ ਜਿਹੜੀ ਫਰਾਰੀ ਵੀ ਹੈ ਜਿਹੜੀ ਕਰਨੀ ਪੈ ਰਹੀ ਹੈ, ਪਰ ਫਰਾਰ ਹੋਣ ਤੋਂ ਬਾਅਦ ਉਹਨਾਂ ਨੇ ਜਿਹੜੀਆਂ ਵੀਡੀਓ ਪਾ ਕੇ ਬਾਕੀ ਵਿਧਾਇਕਾਂ ਨੂੰ ਲਾਂਭੇ ਵੀ ਦਿੱਤੇ, ਸਰਕਾਰ ਨੂੰ, ਪੁਲਿਸ ਨੂੰ ਚੇਤਾਵਨੀਆਂ ਦਿੱਤੀਆਂ ਕਿ ਮੇਰੇ ਖਿਲਾਫ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ। ਹਾਲਾਂਕਿ ਲੋਕਾਂ ਦੀ ਹਮਦਰਦੀ ਹਲਕਾ ਸਨੌਰ ਦੇ ਵੋਟਰ ਕੀ ਇਸ ਬਾਰੇ ਸੋਚਦੇ ਨੇ, ਜਾਂ ਉਹਨਾਂ ਨੇ ਹਰਮੀਤ ਸਿੰਘ ਪਠਾਣਮਾਜਰਾ ਦੇ ਲਈ ਵੱਡਾ ਇਕੱਠ ਹੁਣ ਤੱਕ ਫਿਰ ਕਿਉਂ ਨਹੀਂ ਕੀਤਾ, ਜੇਕਰ ਵਾਕਈ ਹਰਮਨ ਪਿਆਰਾ ਵਿਧਾਇਕ ਹੈ ਹਲਕਾ ਸਨੌਰ ਦਾ ਹਰਮੀਤ ਸਿੰਘ ਪਠਾਣਮਾਜਰਾ? ਇਹ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਪਰ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹਰਮੀਤ ਸਿੰਘ ਪਠਾਣਮਾਜਰਾ ਨੂੰ ਅਦਾਲਤ ਤੋਂ ਕਿਸੇ ਤਰ੍ਹਾਂ ਦੀ ਕੋਈ ਰਾਹਤ ਮਿਲਦੀ ਹੈ ਕਿ ਨਹੀਂ ਮਿਲਦੀ, ਕਿਉਂਕਿ ਹੇਠਲੀ ਅਦਾਲਤ ਤੋਂ ਹਰਮੀਤ ਸਿੰਘ ਪਠਾਣਮਾਜਰਾ ਦੀ ਅਰਜ਼ੀ ਹੈ ਜਿਹੜੀ ਉਹ ਰਿਜੈਕਟ ਹੋ ਚੁੱਕੀ ਹੈ। ਹੁਣ ਹਾਈ ਕੋਰਟ ਦਾ ਰੁਖ ਕੀਤਾ ਹੋਇਆ, ਦੇਖਦੇ ਹਾਂ ਕਿ ਉੱਥੇ ਹਰਮੀਤ ਸਿੰਘ ਪਠਾਣਮਾਜਰਾ ਦੀ ਪਤਨੀ ਵੱਲੋਂ ਵੀ ਜਿਹੜੀ ਪਟੀਸ਼ਨ ਦਾਇਰ ਕੀਤੀ ਗਈ ਹੈ, ਉਸ ਵਿੱਚ ਸਰਕਾਰ ਵੱਲੋਂ ਆਇਆ ਜਵਾਬ ਤੋਂ ਹਾਈ ਕੋਰਟ ਸੰਤੁਸ਼ਟ ਹੁੰਦੀ ਹੈ ਜਾਂ ਨਹੀਂ ਹੁੰਦੀ, ਕਾਨੂੰਨੀ ਤੌਰ ਦੇ ਉੱਤੇ ਹਰਮੀਤ ਸਿੰਘ ਪਠਾਣਮਾਜਰਾ ਦਾ ਬਚਾਅ ਹੁੰਦਾ ਕਿ ਨਹੀਂ ਹੁੰਦਾ, ਇਹ ਅਦਾਲਤਾਂ ਉੱਤੇ ਨਿਰਭਰ ਕਰਦਾ ਹੈ। ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਸਿਆਸੀ ਸ਼ਰੀਕਾਂ ਦੇ ਵੱਲੋਂ ਜ਼ਰੂਰ ਹਰਮੀਤ ਸਿੰਘ ਹਰਮੀਤ ਸਿੰਘ ਪਠਾਣਮਾਜਰਾ ਦੇ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕੀਤੀ ਗਈ ਹੈ, ਪਰ ਜਿੱਥੋਂ ਤੱਕ ਰਹੀ ਗੱਲ aam aadmi party ਦੇ ਬਾਕੀ ਸਮੂਹ ਵਿਧਾਇਕਾਂ ਦੀ, ਉਹਨਾਂ ਵੱਲੋਂ ਇੱਕ ਵੀ ਸ਼ਬਦ ਹਾਲ ਦੀ ਘੜੀ ਹਰਮੀਤ ਸਿੰਘ ਪਠਾਣਮਾਜਰਾ ਦੇ ਹੱਕ ਵਿੱਚ ਸਾਹਮਣੇ ਨਹੀਂ ਆਇਆ। ਜਿਵੇਂ ਕੋਈ ਨਵੀਂ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।